ਸਭ ਆਪੇ ਰਚਿਆਰ, ਥਾਪਿਆ ਨ ਜਾਈ ਕੀਤਾ ਨ ਹੋਈ। ਆਪੇ ਆਪ ਨਿਰੰਜਨ ਸੋਈ, ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੇ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਿਆ ਸੁਖ ਘਰ ਲੈ ਜਾਈ। ਗੁਰਮੁਖ ਨਾਨਕ ਗੁਰਮੁਖ ਵੇਦ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਜਿਉ ਜਾਣੈ ਆਖਾ ਨਾਹੀ। ਕਹਿਣਾ ਕਥਨ ਨ ਜਾਈ, ਗੁਰ ਏਕ ਦੇ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾਂ ਜੇ ਤਿਸ ਪਾਵਾਂ, ਵਿਣ ਭਾਣੇ ਕੈ ਨਾਹੀ ਕਰੀ। ਜੇਤੀ ਜੁਤੇ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਗੁਰ ਕੇ ਜਗ ਸੁਣੀ, ਗੁਰ ਏਕ ਦੇ ਬੁਝਾਈ। ਸਭਨਾ ਜੀਆਂ ਕਾ ਏਕ ਦਾਤਾ, ਸੋ ਮੈਂ ਵਿਸਰ ਨ ਜਾਈ। ਜੇ ਵਿਚਾਰੀ ਆਰਜਾ ਹੋਰ ਸੋਹਣੀ ਹੋਈ, ਨਵਾਂ ਖੰਡਾ ਵਿੱਚ ਜਾਣੀਐ ਨਾ ਚਲੈ ਸਭ ਕੋਈ। ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿ ਗੁਣ ਦੇਈ ਤੇ ਆਪ ਕੋਈ ਨ ਸੁਝਈ, ਜੇ ਤਿਸ ਗੁਣ ਕੋਇ ਕਰੇ। ਸੁਣਿਐ ਤੁਧ ਪੀਰ ਸੁਰਨਾਥ, ਸੁਣਿਐ ਤੁਧ ਧਵਲ ਆਕਾਸ। ਸੁਣਿਐ ਦੀਪ ਲੋਇ ਪਾਤਾਲ, ਸੁਣਿਐ ਪੋਇ ਨ ਸਕੈ ਕਾਲ। ਨਾਨਕ ਭਵ ਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਈਸਰ ਮਾਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਸੁਣੈ ਸਾਸਤ ਸਿਮਰਤ ਵੇਦ। ਨਾਨਕ ਭਵ ਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠਸਠ ਕਾ ਇਸ਼ਨਾਨ। ਸੁਣਿਐ ਭਲ ਭਲ।
ਪਾਵੈ ਮਾਨ, ਸੁਣਿਆ ਲਾਗੈ ਸਹਿ ਧਿਆਨ। ਨਾਨਕ ਭਗਤਾ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਰਾ ਗੁਨਾ ਕੀ ਗਾਹ, ਸੁਣਿਆ ਸੇ ਕਬੀਰ ਪਾਤਸ਼ਾਹ। ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਵੇਸ ਗਾਉ। ਨਾਨਕ ਭਗਤਾ ਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਮਨੇ ਕੀ ਗਤ ਕਹੀ ਨ ਜਾਈ, ਜੇ ਕੋ ਕਹੈ ਪਿਛੇ ਪਛਤਾਈ। ਕਾਲ ਕਰਮ ਨਾ ਲਿਖਣ ਹਾਰ, ਮੰਨੈ ਗਾਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਝੂਠਾ ਨ ਖਾਈ, ਮੰਨੈ ਜੁਗੇ ਦਾਤ ਨ ਜਾਈ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਮਾਰਗ ਰਾਗ ਨ ਪਾਈ, ਮੰਨੈ ਬਸਨ ਪ੍ਰਗਟ ਜਾਈ। ਮੰਨੈ ਵਾਗ ਨ ਚੱਲੈ ਬੰਦ, ਮੰਨੈ ਧਰਮ ਸਿੱਧੀ ਜਨ ਬੰਦ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਮੰਨੈ ਮਾਰਗ ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰੈ ਸਰਦਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਹੋਇ ਨ ਭਿਖ। ਐਸਾ ਨਾਮ ਨਿਰੰਜਨ ਹੋਈ, ਜੇ ਕੋ ਮਨ ਜਾਣੈ ਮਨ ਕੋਈ। ਪੰਜ ਪਰਮਾਨ ਪਰ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਪੰਚੈ ਸੋ ਹੈ ਰਾਜਾਨ, ਪੰਚਾ ਕਾ ਗੁਰ ਏਕ ਧਿਆਨ। ਜੇ ਕੋ ਕਹੈ ਕਰੇ ਵਿਚਾਰ, ਕਰਤੇ ਕੇ ਕਰਣੈ ਨਾਹੀ ਸੁਮਾਰ। ਥੋਰ ਧਰਮ ਦੇਹ ਕਾ ਪੂਤ, ਸੰਤੋਖ ਥਾਪ ਰਖੈ ਸੂਤ। ਜੇ ਕੋ ਬੁਝੈ ਸਚਿਆਰ, ਤਉ ਲਏ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਉਰ ਹੋਰ, ਤਿਤੇ ਬਾਹਰ ਤਲੇ ਗੁਣ ਜੋਰ। ਜੀ ਜਾਤ ਕਾ ਕਹਿਣਾ। ਸਭਨਾ ਲਿਖਿਆ ਆਪਣੀ ਕਲਾਮ, ਏਹੋ ਲੇਖਾ ਲਿਖ ਜਾਣੈ ਕੋਇ। ਲੇਖਾ ਲੇਖੈ ਕੇਤਾ ਹੋਏ। ਕੇਤਾ ਤਾਣ ਦੁਆਲੇ ਰੂਪ, ਕੇਤੀ ਦਾਤ ਜਣੇ ਕੁਣ ਕੂਤ। ਕੀਤਾ ਪਸਾਉ ਏਕੋ ਕਵਾਉ, ਤੇਤੇ ਹੋਏ ਲਗ ਦਰਿਆ। ਕੁਦਰਤ ਕੌਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ, ਨੀਚਾ ਵਰਨੁ ਭਾਗ ਪੂਜਾ। ਤਖਤ ਤਪਤਾ ਲੋਕ ਵੇਦ ਪਾਠ। ਅਸੰਗ ਜੋਗ ਮਨ ਰਹੈ ਉਦਾਸ, ਬਾਦ ਗੁਣ ਗਿਆਨ ਵਿਚਾਰ, ਨਤੀ ਅਸੰਗ ਦਾਤਾਰ। ਅਸੰਗ ਸੂਰਮਾ ਭਗਸਾਰ, ਅਸੰਗ ਮੌਨ ਲਿਵ ਲਾਏ ਤਾਰ। ਅਸੰਗ ਮੌਨ ਲਿਵ ਲਾਏ ਤਾਰ, ਕੁਦਰਤ ਗੁਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਦ ਪਾਵ ਜਾਇ ਬੁਧੀ ਕਾ, ਸਦਾ ਸਲਾਮਤ ਨਿਰੰਕਾਰ। ਮੂਰਖ ਅੰਧ ਘੋਰ ਜਨ ਸੂਰ ਰਾਮ ਘੋਰ। ਅਸੰਗ ਅਮਰ ਕਰ ਜਾਹਿ ਜੋਰ, ਅਸੰਗ ਲੋੜੈ ਤੇ ਕਮਾਇ, ਪਾਪੀ ਪਾਪ ਕਰ ਜਾਇ, ਕੂੜਿਆਰ ਕੂੜੇ ਫਿਰਾਇ, ਚੁਗਲੀ ਮਲ ਭਗ ਖਾਇ, ਨਿੰਦਕ ਸਿਰ ਕਰੈ ਭਾਰ। ਨਾਨਕ ਨੀਚ ਕੈ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਦ ਪਾਵ ਜਾਇ ਬੁਧੀ ਕਾ, ਸਦਾ ਸਲਾਮਤ ਨਿਰੰਕਾਰ। ਅਸੰਖ ਨਾਮ ਸੰਗ ਤਾਪ ਗਾਮ ਗਾਮ ਅਸੰਖ ਲੋਏ ਸੰਗੈ ਦਰਬਾਰ, ਅਗਨੀ ਨਾਮ ਅਗਨੀ ਸਲਾਹ। ਅਗਨੀ ਕੀ ਧੂਣ ਗਾ ਕਰੀ ਲਿਖਣ ਬੋਲਣ ਬਾਣ ਕਰਸ ਜੋ ਗਾਣ। ਜਿਨ ਲਿਖੈ ਤਿਸ ਨਾਇ, ਜਿ ਫਰਮਾਇ ਤੇ ਪਾਈ, ਜੇਤਾ ਕੀਤਾ ਤੇਤਾ ਨਾਮ। ਪੜਨਾ ਨਾਹੀ ਕੋ ਦਾਗ, ਕੁਦਰਤ ਗੁਣ ਕਾ ਵਿਚਾਰ, ਵਾਰ ਨ ਜਾਵਾਂ ਏਕ ਵਾਰ। ਜੁਦ ਬਾਦ ਬੁਰੀ ਕਾ, ਸਦਾ ਸਲਾਮਤ ਨਿਰੰਕਾਰ। ਭਰੀਆ ਤਪੈ ਦੰਦੇ ਪਾਣੀ ਦੁਧ ਉਤਰ ਸਕੇ। ਮੂੰਦ ਪਲੀਤੀ ਕਪੜ ਹੋਏ ਦੇ ਸਾਬੂਨ ਲਈਆ ਧੋਏ। ਭਰੀਆ ਮਤ ਪਾਪਾ ਕੇ ਸੰਗ, ਧੋਪੈ ਨਾਵੈ ਕੇ ਰੰਗ। ਪੁੰਨੀ ਪਾਪੀ ਆਪ ਨਾਹੀ, ਕਰ ਕਰ ਨਾਨਕ ਲੈ ਜਾਉ। ਆਵੇ ਬੀਜ ਆਪੇ ਖਾਉ, ਨਾਨਕ ਹੁਕਮੀ ਆਉ ਜਾਉ। ਤੀਰਥ ਤੇ ਦਾਨ ਜਿਵ ਪਾਇ ਕਮਾਨ, ਸੁਣਿਆ ਮੰਨਿਆ ਕੀਤਾ ਭਾਉ। ਅੰਤਰਗਤ ਤੁਮ ਨਾਮ ਸੋ ਗੁਣ ਤੇਰੇ ਮੈਂ ਨਾਹੀ ਕੋਇ, ਗੁਣ ਕੀਤੇ ਬਦਲ ਨਾ ਹੋਏ, ਗੁਰੂ ਰਾਗ ਕਰੇ ਮਾਲ ਤੁਮਾਨ ਤਮ ਚਾਉ। ਕੌਣ ਸੋ ਵੇਲਾ ਵਖਤ ਕਵਣ, ਕੌਣ ਤਿਥ ਕੌਣ ਵਾਰ, ਕੌਣ ਸੇ ਰਤੀ ਮਾਉ, ਕੌਣ ਜਿਤੁ ਆਇਆ ਕਾਰ, ਵੇਖ ਨ ਪਾਈ ਆਪਨ ਦੀ। ਜੇ ਹੋਵੈ ਲੇਖ ਕੁਰਾਨ, ਵਖਤ ਨ ਪਾਇ ਕਾਦੀਆ, ਜੇ ਲਿਖਣ ਲੇਖ ਕੁਰਾਨ, ਰਤਵਾ ਨ ਜੋਗੀ ਜਾਣੈ। ਰਤਵਾ ਨ ਕੋਈ ਜਗਤ, ਜੇ ਕੋ ਜੀ ਆਪੇ ਜਾਣੈ ਸੋਈ, ਗੁਰਾ ਕਾ ਗੁੱਸਾ ਲਾਈ, ਕੋ ਨਹੀਂ ਜਾਣਾ। ਨਾਨਕ ਆਖਣ ਕੋ ਆਗੇ, ਗੁਰੂ ਸਿਆਣਾ ਵੱਡਾ ਸਾਹਿਬ ਵੱਡੇ ਨਾਇ, ਦਿੱਤਾ ਜਗਾ ਹੋਵੈ, ਨਾਨਕ ਜੇ ਕੋ ਆਪੋ ਜਾਣੈ। ਅਗ ਗਿਆਨ ਸੁਐ ਬਸਰ ਪਤਾਲ ਲਖ, ਆਗਾਸ ਅਗਾਸ, ਕੜ ਕੋੜ ਪਾਲ ਕੇ ਵੇਦ ਬਿਆਨ ਬਾਤ। ਸਹਿ ਠਾਰ ਬਾਤ ਲਿਖ ਦਾਤ, ਲੇਖਾ ਲਿਖਿਆ ਲਿਖ ਹੋਏ ਵੱਡਾ, ਨਾਨਕ ਵੱਡਾ ਆਖੀਐ। ਆਪੇ ਜਾਣੈ ਆਪ। ਸਲਾਹਿ ਸਲਾਹਿ ਦੀ ਸੁਰਤ ਨ ਪਾਈਆ, ਨਦੀਆ ਤੇ ਵਾਪ ਪੈ ਜਾਣੀਐ। ਸੰਸਾਰ ਸੁਲਤਾਨ ਗਿਰਾ ਦਿੱਤੀ ਮਾਰ ਦਾਨ ਕੀੜੀ ਤੁਲਾ ਮਨੀ ਜਿਤ ਮਰਨ ਵਿਸਰੈ, ਅੰਤ ਨ ਸੁਰਤੀ ਕਹਿਣਾ ਅੰਤ, ਅੰਤ ਨ ਕਰਣੇ ਦੇਣਾ ਅੰਤ, ਅੰਤ ਨ ਵੇਖਣ ਸੁਣਨਾ ਅੰਤ, ਅੰਤ ਨ ਜਾਪੈ ਕੈ ਮਨ ਮੰਤ, ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਧਕਾਰ ਕੇਤੇ ਬਿਰਲਾਈ ਤਾ ਕੈ ਅੰਤ ਨ ਪਾਏ ਜਾਏ, ਅੰਤ ਨ ਜਾਣੈ ਕੋਇ ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਇ, ਉੱਚਾ ਹੋਏ ਕੋਈ ਉੱਚੇ ਕੋ ਜਾਣੈ ਸੋਈ। ਜੀਵੜਿਆ ਗਣਿਆ ਭਾਵ ਨਾਮ ਨਦਰੀ ਕਰਮੀ ਦਾਤ ਬਹੁਤਾ ਕਮ ਲਿਖਿਆ ਨ ਜਾਇ, ਵੱਡਾ ਦਾਤ ਰਤਨ ਕਮਾਈ। ਕੇਤੇ ਮੰਗੈ ਜੁਗ ਪਾਰ, ਕੇਤੇ ਗਣਤ ਨਹੀਂ ਵਿਚਾਰ, ਕੇਤੇ ਗਾ ਟੁਟੈ ਕਾਰ, ਕੇਤੇ ਰਲ ਮੰਗਲ ਪਾਇ, ਕੇਤੇ ਮੂਰਖ ਗਾਈ ਗਾਇ, ਕੇਤੇ ਦੁਖ ਮਾਰੇ ਪਿਤਾ ਤੇਰੀ ਦਾਤਾਰ। ਬੰਦ ਗਿਲਾਦੀ ਬਾਣੇ ਹੋਏ ਆਗਨ ਕੈ ਹੋਏ, ਕੀ ਕੋ ਗਾ ਕੇ ਆਖਣ ਪਾਈ। ਉਹ ਜਾਣੈ ਜਿਤ ਮਗਾਈ, ਆਪੇ ਜਾਣੈ ਆਪੇ ਦੇ ਆਗੇ ਸੇ ਕੀ ਕੀ। ਜਿਨ ਬਖਸ਼ੈ ਸਲਾਹਾ। ਨਾਨਕ ਪਾਤਸ਼ਾਹੀ ਪਾਤਸ਼ਾਹ। ਮੁਲ ਗੁਣ ਮੁਲ ਵਾਪਾਰ, ਮੁਲ ਵਾਪਾਰੀ ਮੁਲ ਭੰਡਾਰ। ਅਮੁਲ ਅਮੁਲ ਲੈ ਜਾਇ ਮੁਲ ਪਾਇ ਮੁਲ ਅਜ਼ਮਾਇ ਮੁਲ ਤੁਰ ਮੁਲ ਦੀਵਾਨ। ਅਮਲ ਤੁਲ ਮੁਲ ਪ੍ਰਮਾਨ ਮੁਲ ਬਖਸ਼ਿਸ਼ ਮੁਲ ਨਿਸ਼ਾਨ। ਅਮਲ ਕਰ ਮੁਲ ਪ੍ਰਮਾਨ ਮੁਲ ਮੁਲ ਆਖੇ ਨ ਜਾਏ। ਆਖਾ ਕਰੇ ਲਾਏ, ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਣ, ਆਖੇ ਉਰਮੇ ਆਖੇ ਵੇਦ, ਆਗੇ ਗੋਬਿੰਦ ਗੋਬਿੰਦ, ਆਗੇ ਇੰਦਰ ਆਗੇ ਸਿੱਧ, ਆਗੇ ਇੰਦ ਕੀਤੇ ਬੁੱਧ, ਆਗੇ ਦਾਨਵ ਆਗੇ ਦੇਵ, ਆਗੇ ਸੁਰ ਮਨ ਸੇਵ ਕੀਤੇ ਆਗੇ ਆਖਣ ਪਾਈ, ਕੀਤੇ ਕਹਿ ਕੇ ਉੱਠ ਜਾਈ। ਇਹਦੇ ਕੀਤੇ ਉਸ ਦਾ ਨਰਕ ਕੀ ਕੀ ਚਿਰ ਬਾਤ ਹੋਵੇ ਜਾਣਨ ਸੱਚਾ ਸੋਈ। ਜੇ ਗੁਆਲ ਪਰ ਵਿਗਾੜ ਤਾਲੇ ਕਿਸਰ ਗਾਵਾਰਾ ਗਵਾਰ, ਸੁਦਰ ਕੀਆ ਸੁਬਰ ਕੀਆ ਤਿਤ ਮਾਲੇ ਵਾਜੇ ਨਾਥ ਨਹੀਂ ਗੰਗਾ। ਕੇਤੇ ਗਾਉਣੇ ਹਾਰੀ ਕੇਤੇ ਰਾਖ ਕਰੀ ਸੁ ਕੇਤੇ ਗਾਉਣੇ ਹਾਰੀ। ਗਾਦ ਨ ਪਣ ਬਾਣੀ ਵੇਦੰਤਰ ਗਾਵੇ ਰਾਜਾ ਵਾਰੀ ਗਾਵੇ ਜਿਤ ਗੁਰ ਜਾਣੈ ਗੁਰੂ ਵਿਚਾਰੀ। ਗਾਵੇ ਈਸ਼ਰ ਬੰਦੀ ਸੁੰਦਾ ਸੁਵਾਰੇ, ਗਾਵੇ ਤਿਨਾਰ ਬੈਠੇ ਦੇਵਤਿਆਂ ਨਾਰੀ। ਗਾਵੇ ਸਿੱਧ ਮਾਦੀ ਇੰਦਰ ਗਾਉਣ ਰਾਜ ਵਿਚਾਰੀ, ਗਾਉਣ ਦੇ ਦੋਖੀ। ਗਾਵੇ ਵੀਰ ਕਰਾਰੇ, ਗਾਉਣ ਪੰਡਤ ਪੜ ਰਖੀ ਜੁਗ ਵੇਦਾਨਾ ਦੇ। ਗਾਵੇ ਮੋਹਣੀ ਅਮਰ ਮੋਹਨ ਦੁਰਗਾ ਮਤ ਬਿਹਾਰੀ, ਗਾਮ ਰਤਨ ਪਾਏ ਤੇਰੇ। ਆੜ ਜਟ ਤੀਰਥ ਨਾਲੇ, ਗਾਵੇ ਜੋਧ ਮਹਾਬਲ ਸੂਰਾ। ਗਾਵੇ ਕਾਣੀ ਚਾਰੀ, ਗਾਵੇ ਕੰਡ ਮਨਵਾ ਪੰਡਾ ਕਰ ਕਰ ਰਖੇ ਤਾਰੀ ਦੇ ਤੁਨੁ ਗਾਵੇ ਜਦ ਪਵਨ ਰਤੀ ਤੇਰੀ ਵਸ ਚਾਲੇ ਹੋਰ ਕਿਤੇ। ਗਾਵ ਨਿਮਿਤ ਨਿਆਨ ਨਾਨਕ ਵਿਚਾਰੀ। ਸੋਈ ਸੋਈ ਸਦਾ ਸਸਾਇ ਸਾਚਾ ਸਾਚੀ ਨਾਈ, ਆਪੇ ਉਸੀ ਜਾਗ ਜਾਤੀ ਰਚਨ ਜਿਨ ਰਚਾਈ। ਰੰਗੀ ਰੰਗੀ ਬਾਤੀ ਕਰ ਕੰਜਨ ਦੀ ਮਾਇਆ ਜਿਨੀ ਉਪਾਈ।
ਕਰ ਕਰ ਵੇਖੈ ਕੀਤਾ ਆਪਣਾ। ਜਿਸ ਦੀ ਵਡਿਆਈ ਤਿਸ ਪਾਸ ਹੋਏ ਕਰਸੀ, ਫਿਰ ਹੁਕਮ ਨ ਕਹਿਣਾ ਜਾਈ। ਸੋ ਬਾਦਸ਼ਾਹ ਦਾ ਬਾਦ ਸਾਹਿਬ ਨਾਨਕ ਰਹਿਣ ਜਾਇ ਮੁੰਦਾ ਸੰਤੋਖ ਸੰਪਤ ਚੋਲੀ। ਧਿਆਨ ਕੇ ਵਿਭੂਤ ਗੁੰਤ ਗਾਲ ਕੁਆਰੀ ਕਾ ਸੁਣਾ ਪਤੀਤ। ਆਈ ਬੰਦ ਸਗਲ ਜਮਾਤੀ ਮਨ ਜਿਤੇ ਜੀਤ। ਆਦਿ ਤਿਸ ਆਦੇਸ। ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰ ਘਟ ਘਟ ਵਾਜੇ ਨਾਦ। ਆਵ ਨਾਨਾ ਤੀਰਥ ਜਾ ਕੀ ਤਿਸ ਸਿਮਰਾ ਸਾਧ। ਸੰਜਮ ਜਦ ਕਾਰ ਚਲਾਵੈ ਲੇਖੇ ਆਵੈ ਭਾਗ। ਆਦਿ ਤਿਸੀ ਆਦੇਸ। ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ। ਏਕਾ ਮਾਹਿ ਜੁਗਤਿ ਵਿਆਈ। ਤਿਨ ਚੇਲੇ ਪਰਵਾਣ ਸੰਸਾਰ ਇਕ ਭੰਡਾਰ ਇਕ ਲਾਇ ਦੀਬਾਣ। ਜਿ ਤੇ ਪਾਵੈ ਤਿਵੈ ਚਲਾਵੈ। ਜਿਵ ਹੋਵੈ ਫੁਰਮਾਨ ਵੇਖੈ ਨਾਨਕ ਨਿਆਇ ਪਤ ਆਵੈ ਵਿਡਾਣ। ਆਦਿ ਤਿਸੀ ਆਦੇਸ। ਆਦਿ ਅਨੀਲ ਅਨਾਦਿ ਅਨਾਥ ਜੁਗ ਜੁਗ ਏਕੋ ਵੇਸ।